ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਸੈੱਟ ਹੋਵੋਗੇ। ਆਪਾਂ ਅੱਜ ਬਲੌਗ ਬਹੁਤ ਟਾਈਮ ਬਾਅਦ ਪਾ ਰਹੇ ਹਾਂ। ਪਹਿਲਾਂ ਆਪਾਂ ਸੁੱਚੇ ਦੇ ਘਰੇ ਕਬੂਤਰ ਰੱਖੇ ਸੀ, ਹੁਣ ਆਪਾਂ ਆਪਦੇ ਘਰੇ ਕਬੂਤਰ ਰੱਖੇ ਮਿੱਤਰੋ। ਕਰਾਉਂਦੇ ਆ ਤੁਹਾਨੂੰ ਸ਼ੌਂਕ ਆਪਣੇ ਜਾਨਵਰਾਂ ਦਾ। ਕੁਛ ਆਪਾਂ ਜਾਨਵਰ ਵੀ ਚੇਂਜ ਕਰਤੇ, ਦਿਖਾਉਂਦੇ ਆਪਾਂ ਹੁਣ ਨਵੀਆਂ ਜੋੜੀਆਂ ਲਾਈ ਜਾਂਦੇ ਆ। ਇੱਕ ਜੋੜੀ ਆਪਾਂ ਆਹ ਲਾਈ ਆ, ਚੈੱਕ ਕਰੋ। ਇੱਕ ਜੋੜੀ ਆਪਣੀ ਆ ਆਪਣੇ ਲਿਹਾਜੀਆਂ ਤੋਂ ਲਿਆਂਦੀ ਆ। ਬਹੁਤ ਚੰਗੀਆਂ ਜੋੜੀਆਂ ਐਤਕੀ। ਮਾੜੇ ਆਪਣੇ ਪਹਿਲਾਂ ਵਾਲੇ ਕਬੂਤਰ ਨਹੀਂ, ਪਹਿਲਾਂ ਵਾਲੇ ਕਬੂਤਰ ਆਪਣੇ ਕੋਲੇ ਥੋੜੀ ਆ। ਲੋ ਮਿੱਤਰੋ, ਪਹਿਲਾਂ ਆਪਣੇ ਕੋਲੇ ਸ਼ਾਹ ਅੱਖਾਂ ਦੀ ਜੋੜੀ ਸੀਗੀ, ਜਿਹੜੀ ਥੱਲੇ ਆਂਡੇ ਧਰਾਈ ਸੀਗੀ ਉਹਦੇ ਆਪਾਂ। ਉਹ ਆ ਆ ਗਈ ਜੋੜੀ। ਇੱਕ ਆਪਣੇ ਕੋਲੇ ਆਹ ਜੋੜੀ, ਆਹ ਜੋੜੀ ਆਂਡੇ ਲਾਈ ਜਾਂਦੀ ਹੈ ਜੀ। ਬਹੁਤ ਚੰਗੀ ਜੋੜੀ ਹੈ ਇਹ ਵੀ। ਇੱਕ ਆਪਣੀ ਆਹ ਜੋੜੀ ਪੁਰਾਣੀ, ਇਹਨੇ ਵੀ ਅੰਡੇ ਲਾ ਰੱਖੇ ਆ। ਲੋ ਮਿੱਤਰੋ, ਇੱਕ ਆ ਕਬੂਤਰ ਆਪਣਾ ਵੀ ਉੱਡਦਾ ਹੁੰਦਾ ਹੁਣ ਤਾਂ, ਨਵਾਂ ਲਿਆਂਦਾ। ਆਹ ਆਪਣਾ ਪੱਠਾ ਦਿਖਾਉਂਦੇ ਸਾਨੂੰ ਨਵਾਂ ਦੂਜਾ ਖੁੱਡਾ ਆਪਣਾ। ਨਵੇਂ ਪਾ ਦਿੱਤੇ ਹੁਣ ਤਾਂ ਆਪਾਂ ਖੁੱਡੇ। ਲੋ ਵੀ ਮਿੱਤਰੋ, ਇੱਧਰ ਵੀ ਜੋੜੀਆਂ ਚੈੱਕ ਕਰੋ। ਸਾਨੂੰ ਬਾਅਦ ਚ ਇਕੱਲੇ ਇਕੱਲੇ ਕਬੂਤਰ ਦਾ ਫੜ ਫੜ ਸ਼ੌਂਕ ਕਰਾਵਾਂਗੇ। ਕੀ ਆਪਣੇ ਕੋਲੇ ਕਬੂਤਰ ਬਸ ਮਿੱਤਰੋ ਇੰਨੇ ਹੀ ਰਹਿ ਗਏ। ਆਪਾਂ ਲਿਹਾਜੇ ਨੂੰ ਫੜਾ ਰੱਖਿਆ ਕੁਛ, ਤਿੰਨ ਬਾਹਰ ਰੱਖੇ, ਦੋ ਬੱਚੇ ਤੇ ਇੱਕ ਕਬੂਤਰੀ ਛਤਰੀ ਦੇ ਬਾਹਰ ਰੱਖਿਆ। ਆਪਣਾ ਲਿਹਾਜੀ ਆ, ਜਿਹੜੇ ਮੁੰਡੇ ਦੇ ਘਰੇ ਆਪਾਂ ਕਬੂਤਰ ਰੱਖੇ ਆ, ਜਸ਼ਨਾ ਕਹਿੰਦੇ ਨੇ, ਜਸ਼ਨਾ ਹੈ ਥੋੜਾ ਜਿਹਾ ਲਿੱਤੀ ਮੇਰੇ ਵੀਰਿਓ। ਆਪਣੇ ਜਾਨਵਰ ਥੱਲੇ ਕਰ ਥੋੜੀ, ਦੋ ਬੱਚੇ ਆ, ਕਬੂਤਰੀ ਆ, ਚੈੱਕ। ਲੋ ਮਿੱਤਰੋ, ਹੁਣ ਕੱਲੇ ਕੱਲੇ ਕਬੂਤਰ ਦਾ ਆਪਾਂ ਸ਼ੌਂਕ ਕਰਾਉਂਦੇ, ਨਾਲੇ ਦਿਖਾਵਾਂਗੇ ਰੰਗ।
ਜੋੜ ਦੇਗਾ ਦੋ ਵੀਡੀਓ।
ਲੋ ਮਿੱਤਰੋ, ਹੁਣ ਦਿਖਾਉਂਦੇ ਆਪਾਂ ਕਬੂਤਰ। ਆਪਣੇ ਕੋਲੇ ਪੁਰਾਣਾ ਕਬੂਤਰ ਤਾਂ ਥੋੜੀ ਹੈ, ਤਿੰਨ ਚਾਰ ਹੀ ਹੈ। ਆ ਆਪਣੀ ਕਬੂਤਰੀ ਚਿੱਟੀ ਫਿੱਕੀ ਖੱਟੀਆਂ ਦੀ ਆ, ਬਾਜੀ ਛੱਡੀ ਸੀ ਕਬੂਤਰੀ, ਮੋਹਰ ਲੱਗੀ ਹੋਈ ਹੈ ਇਹਦੇ।
ਫਿੱਕੀ ਖੱਟੀਆਂ ਦੀ। ਫਰ ਪੱਟੇ ਗਿਆ।
ਫਰ ਹੀ ਪੱਟਿਆ ਗਿਆ।
ਆਸੀ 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 ਆਸੀ
ਹੈਗੀ ਆ। ਲਓ ਮਿੱਤਰੋ,
ਫਿੱਕੀ ਜੀ ਹੈਗੀ ਹੈ।
ਜਮਾ ਫਿੱਕੀ ਆ, ਬਾਜੀ ਤੇ ਛੱਡੀ।
ਆ ਕਬੂਤਰੀ ਹੈ।
ਆ ਕਬੂਤਰੀ ਹੈ, ਬਹੁਤ ਚੰਗੀ ਉੱਡੀ ਸੀ ਬਾਜੀ ਤੇ। ਹਾਂ ਕਬੂਤਰ ਆ।
ਆ ਕਬੂਤਰ ਹੈ।
ਖੱਟੀਆਂ ਅੱਖਾਂ ਦਾ ਕਬੂਤਰ ਆ ਮੇਰੇ ਵੀਰਿਓ। ਇੱਕ ਪੱਲਾ ਲਾਲ ਤੇ ਇੱਕ ਪੱਲਾ ਲੀਲਾ। ਚੈੱਕ ਕਰੋ ਕਬੂਤਰ, ਛੱਡ ਦੇ। ਲਓ ਮਿੱਤਰੋ, ਆਪਣੀ ਦੂਜੀ ਕਬੂਤਰੀ ਨਾ ਬਾਹਰ ਕੱਢ ਦੇ, ਛੱਡ ਦੇ ਖੁੱਡਾ ਓਏ।
ਖੁੱਡਾ ਛੱਡ ਦੇ।
ਆਹ ਆਪਣਾ ਖੱਟੀਆਂ ਦਾ ਕਬੂਤਰ ਆ, ਇਹ ਓਡਾਂ ਤੋਂ ਲਿਆਂਦਾ ਮੇਰੇ ਵੀਰਿਓ। ਬਹੁਤ ਚੰਗਾ ਕਬੂਤਰ ਹੈ ਇਹ ਵੀ। ਸਾਨੂੰ ਕਰਾਉਂਦੇ ਆ ਸ਼ੌਂਕ ਇਹਦਾ ਵੀ, ਬਹੁਤ ਸਿਰਾ ਚੀਜ਼ ਹੈ ਵੀ। ਹਟ ਜਾ ਬੱਚਾ।
ਚੈੱਕ ਕਰੋ ਮਿੱਤਰੋ।
ਡੱਬਾ ਜਿਹਾ ਪਿਆ।
ਉਹ ਕਬੂਤਰੀ ਉਹ ਆਪਣੇ ਲਿਆਜੀ ਤੋਂ ਲਿਆਂਦੀ ਹੈ, ਜਗਜੀਤ ਤੋਂ। ਚੈੱਕ ਕਰੋ, ਚਿੱਟੀਆਂ ਅੱਖਾਂ ਦੀ ਆ।
ਪੱਲਾ ਸਾਫ ਪੱਲਾ, ਚਿੱਟੀਆਂ ਅੱਖਾਂ, ਕੰਡ ਕਰ ਰੱਖਿਆ, ਕਾਲ ਬੂਛੀ, ਕਾਲ ਬੂਛੀ ਆ।
ਤੇ ਇੱਧਰ ਬਾਹਰ ਰੱਖਿਆ ਡੰਡਾ ਖਿੱਚਵਾ। ਬਹੁਤ ਚੰਗੀ ਕਬੂਤਰੀ ਹੈ ਵੀ, ਲਾਵਾਂਗੇ। ਲਓ ਮਿੱਤਰੋ, ਹੁਣ ਦਿਖਾਉਂਦੇ ਆਪਾਂ ਆਲੇ ਖੁੱਡੇ ਵਾਲੇ ਕਬੂਤਰ, ਕੀ ਹਾਲ ਚਾਲ ਆ ਇਹਨਾਂ ਦਾ, ਕਰਦੇ ਆ ਚੈੱਕ ਮੇਰੇ ਵੀਡੀਓ।
ਆਸੀ ਕਬੂਤਰੀ,
ਲਓ ਮਿੱਤਰੋ, ਆਹ ਕਬੂਤਰੀ ਤਾਂ ਤੁਸੀਂ ਜਾਣਦੇ ਹੋ, ਆਪਣੀ ਪੁਰਾਣੀ ਕਬੂਤਰੀ ਹੈ ਵੱਡੀ ਚਿੱਟੀਆਂ ਵਾਲੀ।
ਕਾਲਾ ਮੋਢਾ, ਚਿੱਟੀਆਂ ਅੱਖਾਂ ਦੀ।
ਇਹ ਤਾਂ ਪੁਰਾਣੀ ਹੈ, ਬਸ ਇਕੱਲਾ ਰੰਗ ਹੀ ਕਰ ਲਾਇਆ ਆਪਾਂ ਇਹਦੇ ਸਿਰ ਤੇ। ਬਹੁਤ ਚੰਗੀ ਕਬੂਤਰੀ ਹੈ, ਇਹਦੇ ਬਾਰੇ ਤਾਂ ਤੁਸੀਂ ਜਾਣਦੇ ਹੋ, ਇਹਦੇ ਬੱਚਿਆਂ ਦੀ ਵੀ ਤੁਹਾਨੂੰ ਪਤਾ ਹੀ ਹੈ ਕਿੱਡੇ ਤਗੜੇ ਹੁੰਦੇ ਆ। ਇਹਦਾ ਕਬੂਤਰ ਦਿਖਾਉਂਦੇ ਮੇਰੇ ਵੀਡੀਓ। ਕਬੂਤਰ ਦੀ ਯਾਰ ਹੱਡੀ ਨਿਕਲੀ, ਪਤਾ ਨਹੀਂ ਕੀ ਚੱਕਰ ਬਣਿਆ, ਬੱਚਿਆਂ ਦਾ ਕਰਕੇ ਕੁਛ ਤਾਂ। ਬਹੁਤ ਚੰਗਾ ਕਬੂਤਰ ਹੈ ਵੀ, ਉਹ ਪੁਰਾਣੀਆਂ ਠੱਲਾਂ ਪਾਈਆਂ, ਚੈੱਕ ਕਰੋ। ਪੁਰਾਣੀ ਸ਼ਾਹ ਅੱਖਾਂ ਦੀ ਜੋੜੀ ਵੀ ਚੈੱਕ ਕਰਾਉਂਦੇ ਉਹਨੂੰ।
ਆਸੀ ਕਬੂਤਰ ਪੁਰਾਣਾ ਸ਼ਾਖ ਦਾ।
ਸ਼ਾਹ ਅੱਖਾਂ ਪੁਰਾਣਾ ਕਬੂਤਰ ਇਹ ਆਪਣਾ, ਥੱਲੇ ਰੱਖੀ ਹੋਈ ਸੀਗੀ ਜਾਲੀ 'ਚ ਜੋੜੀ ਇਹ ਆਪਣੇ ਸੁੱਚੇ ਘਰੇ, ਉੱਥੋਂ ਆਪਾਂ ਚੱਕ ਤੇ ਕਬੂਤਰ। ਲਓ ਮਿੱਤਰੋ, ਲਓ ਮਿੱਤਰੋ, ਕਬੂਤਰ ਆ ਗਏ ਬਾਹਰ, ਦਿਖਾਉਂਦੇ ਆ ਕਬੂਤਰ। ਦੂਜੀ ਜੋੜੀ ਕੱਢਿਆ ਜਿਹੜੀ ਤਾਂ ਬੈਠੀ ਆ,
ਕਿਹੜੀ? ਕੋਈ ਨਾ ਕੱਢ ਦਿੰਦੇ ਆਪਾਂ ਬਾਹਰ ਆ ਕੇ ਰਾਜੂ
ਆਹ ਤਾਂ ਵਾਲੀ ਜੋੜੀ ਵੀ ਕੱਢ ਦੇ। ਉਧਰ ਖੁੱਡੇ 'ਚ ਬੈਠੀ ਜਿਹੜੀ ਅੰਡੇ ਲਾਈ ਜਾਂਦੀ ਉੱਤੇ ਟੂਸੇ ਵਾਲੀ, ਚਿੱਟੀਆਂ ਵਾਲੇ ਦੋਨੇ ਹੀ ਕੱਢ ਦੇ ਬਾਹਰ।
ਕਿਹੜੀ?
ਦੇਖੋ ਮਿੱਤਰ, ਇੱਕ ਆ ਜਾਂਦੀ ਆਪਣੀ ਜੋੜੀ, ਇੱਕ ਜੋੜੀ ਉਹ ਫਿਰਦੀ। ਦੇਖੋ ਸ਼ਾਹ ਕਬੂਤਰ ਆਪਣੇ ਵਾਲਾ ਬਹੁਤ ਘੈਂਟ ਆ। ਆਹ ਕਬੂਤਰੀ ਦੇਖੋ, ਇਹਦੇ ਨਾਲ ਆਹ ਕਬੂਤਰ ਲੱਗਾ, ਆਹ ਪਾਉਂਦਾ ਗਾ ਗੁੜਕਣ ਦਾ, ਚੱਲ ਪੈਣ ਦੋ ਫੇਰ ਨਹੀਂ ਰੁਕਦਾ। ਲਓ ਮਿੱਤਰ, ਆਪਣਾ ਵੱਡਾ ਚਿੱਟੀਆਂ ਵਾਲਾ ਗੁੜਕੀ ਜਾਂਦਾ।
ਇੱਕ ਆਪਾਂ ਕੱਢਦੇ ਹਾਂ ਜਾਲੀ ਵਾਲੇ।
ਇਹ ਕੱਢਦੇ ਆ ਭਾਈ ਜਾਲੀ ਵਾਲੇ। ਇੱਕ ਕਬੂਤਰੀ ਤਾਂ ਕੱਢ ਨਹੀਂ ਸਕਦੇ ਜਿਹੜੀ ਉਹ ਬੈਠੀ ਕਬੂਤਰੀ, ਸਾਰਾ ਲੱਗੀ ਨਹੀਂ ਆਪਣੇ, ਕੱਢਤੀ ਮੇਰੇ ਵੀ ਉਹ ਬਾਜੀ ਵਾਲੀ ਕਬੂਤਰੀ। ਆਪਾਂ ਕੁਛ ਆਪਣੇ ਕਬੂਤਰ ਫੜਾ ਰੱਖਿਆ ਮੁੰਡਿਆਂ ਨੂੰ, ਮੇਨ ਮੇਨ ਜੇ ਰੱਖ ਲਏ ਬਸ, ਵੱਡੀਆਂ ਜੋੜੀਆਂ ਹੀ ਰੱਖ ਲਈਆਂ। ਬੱਚੇ ਬੁੱਚੇ ਆਪਾਂ ਆਹ ਲਾਵਾਂਗੇ, ਹੀ ਬੱਚੇ ਉੱਧਰ ਹੀ ਜਾਣਗੇ। ਗਰਮੀਆਂ 'ਚ ਚੱਕ ਕੇ ਲਿਆਉਣੇ ਆ ਸਾਰੇ ਬੱਚੇ, ਫਿਰ ਤੈਅ ਦੇ ਪੱਕੇ ਕਰੀ ਜਾਂਦੇ ਆ। ਉਹ ਮਿੱਤਰੋ ਦੇਖੋ ਝੱਟ, ਹੁਣ ਭਾਲਦੇ ਆਪਣੇ ਦੋ ਕਬੂਤਰ ਜਿਹੜੇ ਛੱਡੇ ਆ। ਲੋ ਮਿੱਤਰੋ, ਕਰੋ ਚੈੱਕ ਕੀ ਹਾਲ ਚਾਲ ਹੈ।
ਲੋ ਮਿੱਤਰੋ, ਆ ਗਿਆ ਆਪਣਾ ਲਿਆਜੀ। ਆਹ ਲਿਆਜੀ ਕੋਲੇ ਆਪਣੇ ਕਬੂਤਰ। ਬਹੁਤ ਘੈਂਟ ਮੁੰਡਾ, ਇਹਨੂੰ ਤੁਸੀਂ ਜਾਣੋਗੇ ਹੁਣ, ਸ਼ੋਰਟ ਵੀਡੀਓ 'ਚ ਜਾਣਿਆ ਕਰੋਗੇ ਇਹਨੂੰ। ਲੋ ਮਿੱਤਰੋ, ਔਨ ਸਾਰ ਕਰਤਾ ਇਹਨਾਂ ਨੇ ਕੰਮ, ਕਬੂਤਰ ਦਿੱਤੇ ਦਵਲ, ਬੱਚਾ ਤਾਂ ਆ ਗਿਆ ਛਤਰੀ ਤੇ। ਇੱਕ ਆਪਣਾ ਫਿਰਦਾ ਬਾਜ, ਇੱਕ ਆ ਤੇ ਦੋ ਕਬੂਤਰ ਆਪਣੇ ਆ ਫਿਰਦੇ,
ਉਹ ਨਵੇਂ ਬੱਚੇ ਆ ਜਾਂਦੇ। ਨਵੇਂ ਬੱਚੇ ਹੋ ਜਾਂਦੇ ਬਈ ਓਏ। ਆ ਛਤਰੀ ਤੇ
ਨਵੇਂ ਬੱਚੇ ਗਏ ਬਈ।
ਦੋ ਕਬੂਤਰ ਹੋ ਜਾਂਦੇ।
ਆ ਦੋ ਆਪਣੇ ਆ ਫਿਰਦੇ ਦੋ।
ਆਹ ਕਬੂਤਰੀ ਆਪਣੀ ਨਵੀਂ ਉੱਡ ਗਈ, ਦੇਖਦੇ ਆ ਆਉਂਦੀ ਹੈ ਕਿ ਨਹੀਂ,
ਆ ਗਈ।
ਆ ਗਈ। ਉਹ ਨਵੇਂ ਬੱਚੇ ਗਏ, ਹੋ ਜਾਂਦੇ।
ਆ ਸਕਦੀ ਹੈ ਕਿ ਨਹੀਂ ਮੇਰੇ। ਕਿੱਥੇ
ਇੱਕ ਬੱਚਾ ਬੈਠਾ,
ਇੱਕ ਬੱਚਾ ਤੈਅ ਤੇ ਬਹਿ ਗਿਆ।
ਇੱਕ ਵਾਰ ਇਸ ਤੇ ਬਹਿ ਗਿਆ।
ਤੇ ਫਿਰ ਉਹ ਕਿਹਦੇ ਜਾਂਦੇ? ਆਪਣੇ ਇੱਥੋਂ ਤਾਂ ਗਏ ਆ ਉਹ।
ਓਏ ਆਪਣੇ ਆਏ ਲੰਡੀ ਯਾਰ।
ਓਏ ਆ ਫਿਰਦੇ ਆਪਣੇ ਦੋ, ਦੋ ਉੱਧਰ ਫਿਰਦੇ ਆ।
ਦੋ ਆ ਫਿਰਦੇ, ਇੱਕ ਹੋ ਗਿਆ, ਦੋ ਉਧਰ ਗਏ।
ਹਾਂ ਲੰਡੀ ਤਾਂ ਇੱਥੇ ਆ।
ਲੰਡੀ ਆ ਉਹ।
ਬੱਚਾ ਚੜਾਓ ਇਸ ਤਰੀ ਤੇ, ਡਰਾ ਦੇ ਮੜਾ ਚੜ ਜੂ, ਦੂਜਾ ਚੜਦਾ। ਲੋ ਮਿੱਤਰੋ, ਇਹ ਕਹਿੰਦੇ ਜਾਊਗਾ, ਵਗ ਗਿਆ ਮੇਰੇ ਵੀਰਿਓ।
ਗਿਆ।
ਦੋ ਚੜ ਗਏ, ਇੰਨਾ ਤਾਂ ਉੱਡ ਗਏ ਦੋਨੇ।
ਉਹ ਖੜਦਾ ਥੱਲੇ ਕਰਕੇ ਖੁੱਡਾ ਖੋਲ ਓਏ।
ਲੋ ਮਿੱਤਰੋ, ਉਹ ਜੋੜੀ ਚਾੜਦੀ ਏ, ਉਹਦਾ ਬਹੁਤ ਨਿਆ ਡਰ ਆ। ਖੁੱਡਾ ਖੋਲੋ ਓਏ, ਪਾਸੇ ਹੋ ਜਾ, ਉਰੇ ਆ ਜਾ। ਹਲੋ ਮਿੱਤਰੋ, ਇਹਨਾਂ ਨੂੰ ਜੜਦੇ ਆ, ਦੋ ਨੂੰ ਤਾੜਦੇ ਆ, ਬਾਕੀ ਫਿਰਦੇ ਰਹਿਣ ਦੇ। ਜੋੜੀ ਦੋਨੇ ਨਾ ਡਾ ਦੀ, ਉਹ ਦੋਨੇ ਉੱਡਣਗੇ ਜੇ ਉੱਡੇ ਤਾਂ। ਜੋੜੀ ਉੱਡੂ ਨਾ ਪੰਗੇ ਲੈ,
ਆਪੇ ਆ ਜਾਣਗੇ ਬਾਹਰ।
ਤੁਸੀਂ ਨਾ ਪੰਗੇ ਲਓ ਓਏ।
ਉਰੇ ਆ ਜਾ ਓਏ ਆਪਣੇ। ਆਪਣੇ ਦੋਨੇ ਕਿੱਧਰ ਗਏ?
ਦੋਨੇ ਇੱਥੇ ਫਿਰਦੇ ਸੀਗੇ।
ਉਹ ਵੀ ਉੱਡ ਗਿਆ, ਉਹ ਜਿਹੜਾ ਵੱਡਾ ਉਹ ਵੀ ਉੱਡ।
ਕਿਹੜਾ?
ਲੋ ਮਿੱਤਰੋ, ਦੇਖਦੇ ਆ ਲਾ ਕੇ ਲੈਂਦੇ ਆ ਤਾਂ। ਲੋ ਮਿੱਤਰੋ, ਜੇ ਇੱਕ ਉੱਤਰ ਗਿਆ ਮਗਰ ਹੀ ਉੱਤਰ ਜਾਣਗੇ ਸਾਰੇ।
ਨਾ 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 ਨਾ, ਹੁਣ ਨਾ ਲੈ। ਉੱਡੇ ਗਏ ਸਾਰੇ। ਖੜਦਾ ਖੜਦਾ ਖੜਦਾ
ਮਿੱਤਰੋ ਕਬੂਤਰ ਕੱਢ ਦਈਏ ਬਾਹਰ, ਕਬੂਤਰੀ ਉੱਤਰਦੀ ਨਹੀਂ। ਇਹਨਾਂ ਦਾ ਆਹੀ ਸਾਰਿਆਂ ਨਾਲੋਂ ਭੈੜਾ ਪੰਗਾ, ਕਬੂਤਰ ਬਾਹਰ ਤਾਂ ਕੱਢਦੀ, ਉੱਡ ਜਾਂਦੇ ਆ। ਤਾਈਓ ਤਾਂ ਆਹ ਕਬੂਤਰੀ ਨਹੀਂ ਕੱਢੀ ਮੇਰੇ ਵੀਡੀਓ ਆ ਤਾਂ ਜਮਾ ਪੂਰੀ ਫੁੱਲ ਸਾਰਾ। ਕਬੂਤਰੀ ਵੀ ਜੁੜੀ ਹੋਈ ਆ ਤਾਂ ਕਰਕੇ ਨਹੀਂ ਭੱਜਦੀ, ਨਹੀਂ ਤਾਂ ਭੱਜ ਜੇ।
ਬਾਜ ਹੋਈ ਸੱਚ।
ਬਾਜ ਓਏ
ਗਿਆ, ਉਹ ਉੱਡ ਗਿਆ।
ਕਿੱਥੇ?
ਭੈਣ ਨੂੰ ਰੱਬ ਚ ਹਾਲੇ ਟਾਇਰਾਂ ਦੇ।
ਲੋ ਮਿੱਤਰੋ, ਇੱਕ ਆਪਣਾ ਬੱਚਾ ਗਿਆ ਗਮਾਚ, ਦੇਖਦੇ ਆ ਕਿੱਥੇ ਆ।
ਤੇ ਕਬੂਤਰ ਉਹ ਫਿਰਦਾ ਮੈਨੂੰ ਲੱਗਦਾ।
ਐਂ ਟਾਈਮ ਉੱਤਰ ਉੱਡ ਗਿਆ ਆਪਣਾ ਬਾਜ।
ਉਹ ਤਾਂ ਬਗਲਾ।
ਬਗਲਾ ਉਹ ਤਾਂ ਉਹ ਕੱਲਾ ਹੀ ਹੁੰਦਾ ਭੈਣ ਦਾ ਟਾਈਮ ਜਾ।
ਉਹ ਤਾਂ ਨਹੀਂ ਫਿਰਦਾ।
ਇੰਨੇ ਉੱਚੇ ਤਾਂ ਚੜਦਾ ਹੀ ਨਹੀਂ ਉਹ।
ਲੋ ਮਿੱਤਰੋ, ਇੱਕ ਕਬੂਤਰ ਹੋ ਹੀ ਜਾਂਦਾ,
ਹੋਰ ਕੀ ਆ ਕੰਜਰ ਦਾ ਕਿਹੜਾ। ਬਸ ਭੱਜ ਗਿਆ।
ਨਹੀਂ ਭੱਜਦਾ ਏ, ਭੱਜਣਾ।
ਭੱਜ ਗਿਆ ਤਾਂ ਭੱਜ ਗਿਆ, ਫਿਰ ਨਾ ਠੁੰਗਾ ਮਾਰਦੇ, ਉਹ ਤਾਂ ਹਟੇ ਨਹੀਂ।
ਮੈਂ ਮਾਰੀ ਸੀ, ਤੂੰ ਮਾਰੀ ਆ।
ਮੈਂ ਤਾਂ ਇੱਥੋਂ ਡਰਾਈ ਸੀਗੇ। ਕੋਈ ਨਹੀਂ, ਚੱਲ ਪਾਸਿਓ।
ਛਤਰੀ ਤੇ ਬੈਠਾ ਮੇਰੇ ਵੀਰਿਓ, ਛਤਰੀ ਤੇ ਬੈਠਾ ਹੋਇਆ ਹੈ। ਪਰੇ ਹੋ ਜਾ ਤੂੰ ਇੱਥੋਂ,
ਆ ਬੈਠਾ ਉੱਥੇ।
ਉਧਰ ਵਗ ਜਾ।
ਉਹ ਇੱਕ ਤਾਂ ਵਿਹੜੇ 'ਚ ਹੋ ਜਾਣੇ ਆ, ਕਬੂਤਰਾਂ ਨੇ ਉੱਡਣਾ ਹੀ ਆ।
ਆਹ ਇਹ ਸਾਲੇ ਨੂੰ ਕਹੀ ਇਹਨਾਂ ਲੈ ਪਰੇ ਹੋ ਜਾ।
ਲੋ ਮਿੱਤਰੋ, ਕਬੂਤਰ ਗਏ ਆਪਣੇ ਉੱਡ।
ਇੰਨੇ ਮਾਰਦੇ, ਤਿੰਨ ਚਾਰ ਮਾਰ।
ਲੋ ਮਿੱਤਰੋ, ਕਬੂਤਰੀ ਤਾਂ ਆਪਣੀ ਉਤਰੇ ਹੀ, ਕਬੂਤਰ ਰਹਿ ਗਿਆ ਇਕੱਲਾ। ਕਬੂਤਰ ਬੈਠਾ ਤਾਂ ਦੋਨੇ ਦੇਖਦੇ ਆ, ਕਰਦੇ ਆ ਚੈੱਕ ਕੀ ਬਣਦਾ ਕਰਦਾ। ਲੋ ਮਿੱਤਰੋ, ਕਬੂਤਰ ਗਿਆ ਸੀ ਉੱਡ ਤਾਂ ਹੁਣ ਉਤਰਿਆ ਮੇਰੇ ਵੀਰੇ ਕਬੂਤਰ ਤਾਂ, ਕਬੂਤਰੀ ਰਹੀ ਇਕੱਲੀ। ਇਹ ਵੀ ਉਤਰਿਆ ਹੋਊ ਹੁੰਦਾ ਕਬੂਤਰ ਦਾ ਕਰਕੇ ਉਤਰੂਗੀ ਇਹ ਆਪਣੇ ਕਬੂਤਰ। ਬਾਜ ਬੈਠਾ ਤਾਂ ਬਾਜ ਮਿੱਤਰੋ ਛਤਰੀ ਦੇ ਆ।
ਹਾਂ, ਛਤਰੀ
ਕਬੂਤਰ ਆਪਣੇ ਫਿਰਦੇ ਆ ਚਾਰ। ਕਰਾਉਂਦੇ ਚੈੱਕ, ਇੱਕ ਤਾਂ ਉੱਚੇ ਵਾਲੇ ਨਜਾਇਜ਼ ਉੱਡਦੇ ਆ।
ਪਾਣੀ ਫਿਰਦੇ
ਕਿੱਥੇ
ਚਿੜੀਆਂ
ਨਹੀਂ ਚੜੇ how ਸੀ, how ਜਾਂਦੇ, How ਜਾਂਦੇ।
ਚਿੜੀਆਂ ਤਾਂ ਕਿੱਥੇ? ਹਾਂ ਲੋ ਮਿੱਤਰੋ, ਕਬੂਤਰ ਜਾਂਦੇ ਉਹ ਪੂਰੇ ਫੁੱਲ ਉੱਚੀ, ਕੈਮਰੇ ਵਿੱਚ ਆ ਹੀ ਨਹੀਂ ਰਹੇ। ਕੋਈ ਨਹੀਂ ਮਿੱਤਰੋ, ਆਉਣ ਦੇ ਨੀਵੇਂ, ਕਰਾਉਂਦੇ ਆ ਚੈੱਕ।
ਆ ਤਾਂ ਕਿੰਨੀ ਕੁੱਚੀ ਆ ਜਿਹੜੀ ਦਾ।
ਬੈਠੇ ਕਰਾਂ ਕਬੂਤਰ ਲੈਣ ਦੋ ਨਜ਼ਾਰੇ ਆ। ਬੈਠੇ ਨਮੂਨੇ, ਇੱਕ ਨਮੂਨਾ ਇੱਕ ਨਮੂਨਾ, ਦੋਨੇ ਨਮੂਨੇ ਜਦੋਂ ਇਕੱਠੇ ਹੋ ਜਾਣ ਕਬੂਤਰ ਦਬਲਦੇ ਆ, ਜਿਵੇਂ ਅੱਜ ਦਬਲਦੇ ਸੀ।
ਉਹ ਫਿਰ how ਸੀ।
ਤੇ ਦੋ ਉਹ ਖੜੇ,
ਚਾਰ ਉੱਡ ਗਏ, ਬਾਕੀ ਆ ਗਏ, ਉਤਰ ਗਏ।
ਚਾਰ ਮਿੱਤਰੋ ਉੱਡ ਗਏ। ਬਾਕੀ ਦੇਖਦੇ ਆ ਕੀ ਬਣਦਾ ਕਰਦਾ।
ਆ ਛਤਰੀ ਉਡਾ ਦੇ ਜਿਹੜੇ ਬੈਠੇ ਆ।
ਲੋ ਮਿੱਤਰੋ, ਕਬੂਤਰ ਦਿੱਤੇ ਆਪਾਂ ਤਾੜ, ਕਬੂਤਰ ਆਪਣੇ ਫਿਰਦੇ, ਆਪਾਂ ਚੱਲਦੇ ਆ ਸੂਏ ਤੇ।
ਹੈਲੋ,
3 ਵਜੇ ਆਵਾਂਗੇ, ਫੇਰ ਦੇਖਾਂਗੇ।
ਓਏ ਸੂਏ ਤੇ ਚੱਲਣਾ ਤਾਂ ਸੂਏ ਤੇ ਅਸੀਂ ਜਣੇ ਬਾਵਾ ਹੋਣਾ। ਕਦੋਂ ਆ ਜਾਏਗਾ?
ਲੋ ਮਿੱਤਰੋ, ਦੇਖੋ ਕਰੋ ਚੈੱਕ।
ਛਤਰੀ ਤੋਂ ਬਾਅਦ ਲਾਉਣੇ ਆ ਜਾ।
ਅੱਧੇ ਘੰਟੇ ਚ ਆ ਜਾਏਗਾ? ਠੀਕ ਆ,
ਕਹਿੰਦੇ ਵੀਰੇ ਛਤਰੀ ਤੋਂ ਲਾਉਣੇ ਅਸੀਂ ਬਾਜ ਪਰੇ ਹੋ ਚੁੱਕਾ।
ਬੈਠਾ ਰਹਿਣ ਦੇ ਯਾਰ, ਕਿਉਂ ਤੰਗ ਕਰੀ ਜਾਂਦੇ ਹੋ? ਬੈਠੇ ਰਹਿਣ ਦਿਓ। ਦੇਖੋ ਮਿੱਤਰੋ, ਕੱਲ ਨੂੰ ਆਪਾਂ ਲੈ ਕੇ ਆਉਣਾ ਫੋਨ।
ਅੱਧੇ ਘੰਟੇ ਚ ਆ ਜਾ।
ਕਹਿੰਦੇ ਨਵਾਂ ਫੋਨ ਕਿਹੜਾ ਲੈ ਕੇ ਆਉਣਾ ਮੇਰੇ ਵੀਰਾ?
ਮੈਨੂੰ ਲੱਗਦਾ ਉਹਦਾ ਲਿਆਵਾਂਗੇ ਵਨ ਪਲੱਸ ਜਾਂ ਵੀਵੋ।
22,000 ਦਾ।
ਉੱਥੇ ਜਾ ਕੇ ਬਾਕੀ ਦੇਖਾਂਗੇ ਕਿਹੜਾ ਮਿਲੂਗਾ, ਚੈੱਕ ਕਰਦੇ ਆ।
ਵਨ ਪਲੱਸ ਜਾਂ ਵੀਵੋ। ਰੁਪਿਆ ਲਾਉਣਾ ਕਹਿੰਦੇ 25,000 ਰੁਪਿਆ, ਕਹਿੰਦੇ 25,000।
ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਕਿਹੜਾ ਫੋਨ ਲਿਆਗੇ, ਕਿਹੜਾ ਵਧੀਆ ਫੋਨ ਹੈ। ਅਸੀਂ ਉੱਥੇ ਖੇਡਾਂ ਕਰਾਂਗੇ, PUBG, free fire ਸਾਰੀ ਚੱਲਦੇ ਆ ਆਪਣੇ ਵੀਰੋ।
ਬਲੌਗ ਵੀ ਉਹ ਤੇ ਪਾਇਆ ਕਰਾਂਗੇ, ਕਿਉਂਕਿ ਇਹਦਾ ਕੈਮਰਾ ਤੁਸੀਂ ਦੇਖ ਸਕਦੇ ਹੋ ਧੁੰਦਲਾ ਹੋ ਚੁੱਕਿਆ।
ਮਿੱਤਰੋ, ਸੂਏ ਤੇ ਜਾਣਾ ਆਪਾਂ ਕਰਤਾ ਕੈਂਸਲ, ਆਪਣੇ ਲਿਆਜੀ ਕੰਮ ਕਰੀ ਜਾਂਦੇ ਆ। ਕਬੂਤਰ ਲੱਪਾ ਲੈਨੇ ਆ ਬਿਠਾ, ਫੇਰ ਹੀ ਦੇਖਦੇ ਆ ਮੇਰੇ ਵੀਰੋ ਕੀ ਬਣਦਾ ਹੈ ਤੇ ਕੀ ਕਰਦਾ ਹੈ।
ਆਪਾਂ ਵਿਹਲੇ ਬੈਠੇ ਆ।
ਆ ਬੈਠੇ ਬੇਲੀ ਜਨਤਾ। ਕਬੂਤਰ ਕੱਢਦੇ ਆਪਾਂ ਬਾਹਰ, ਅਰੇ ਬਾਹਰ ਬਾਹਰ ਕੱਢਦੇ ਆ ਕਬੂਤਰ ਬਾਹਰ। ਕਬੂਤਰ ਆਪਾਂ ਕੱਢਾਂਗੇ ਕੱਟ ਕੱਟ ਹੀ, ਕਿਉਂਕਿ ਸਰ ਤਾਂ ਮੇਰੇ ਯਾਰ ਯੋਧੇ ਭਜਾਈ ਦਿੰਦੇ ਐ। ਦੇਖੋ, ਕਬੂਤਰ ਆਪਾਂ ਕੱਢਾਂਗੇ ਥੋੜੀ। ਲਓ ਮਿੱਤਰੋ, ਕਬੂਤਰ ਇੱਥੇ ਆਪਾਂ ਕੱਢ, ਕਬੂਤਰ ਵੀ ਆਪਣੇ ਆ ਆਪਣੇ ਹਵਾ ਬਹੁਤ ਨੇੜੇ ਚੱਲ ਰਹੀ ਹੈ। ਛਤਰੀ ਲਾ ਦੇ ਓਏ, ਛਤਰੀ ਤੋਂ ਡਰਦੇ ਕਬੂਤਰ। ਹੁਣੀ ਲਾ ਦੇਣੇ, 2 ਮਿੰਟਾਂ 'ਚ ਹੀ ਬਹਾ ਲੈਣੇ ਮੇਰੇ ਵੀਡੀਓ। ਛਤਰੀ ਦੇ ਲਾ, ਬੱਚੇ ਦੇ ਤਾੜ ਖੁੱਡੇ 'ਚ ਖੜ ਜਾ, ਮੈਂ ਖੁੱਡਾ ਖੋਲਦਾ।
ਜਾਲੀ ਖੋਲ ਦੇ ਬਸ।
ਟਾਂਗਾ ਖੋਲ।
ਜਾਲੀ ਖੋਲ ਦੇ।
ਉਹ ਖੋਲ ਤਾਂ ਸਹੀ, ਛਤਰੀ ਸਿੱਧੀ ਵੜ ਬੇ।
ਖੋਲਦੀ ਨਹੀਂ।
ਖੋਲੂ ਯਾਰ।
ਨਹੀਂ ਖੋਲਦੀ।
ਉਹ ਯਾਰ ਮੈਂ ਖੋਲਦਾ, ਖੜ ਜਾ।
ਬਸ ਯਾਰ, ਤੂੰ ਹੀ ਕਰ। ਚਲੋ ਖੁੱਡਾ ਖੋਲੋ।
ਚਲੋ ਦੇ ਦੇ ਦੇ।
ਜਾਲੀ ਖੋਲ ਦੇ ਤਾਂ ਆਪਣੇ ਨਹੀਂ ਵਗ ਜਾਂਦੇ ਆਪ ਹੀ।
ਲੋ ਮਿੱਤਰੋ, ਬੱਚਾ ਐ ਬੜਾ ਤੰਗ ਕਰਦਾ ਮੇਰੇ ਵੀਡੀਓ ਆ ਬੜਾ ਨਜਾਇਜ਼।
ਹਵਾ ਨਾਲ ਉੱਡ ਰਹੇ ਆ ਇਹ ਬੱਚੇ।
ਬਾਲੀਏ ਕਹਿੰਦੇ ਜੋੜੀ ਕਿਹੜੀ ਲੱਗੂ, ਇਹ ਤਾਂ ਭੈਣ ਦੇ ਖਾਸ ਮੜੇ ਆਪਸ ਵਿੱਚ ਲੜੀ ਜਾਂਦੇ ਆ, ਯੁੱਧ ਕਰੀ ਜਾਂਦੇ ਯੁੱਧ। ਕਰੋ ਚੈੱਕ। ਆ ਕਬੂਤਰ ਉਧਰ ਤੜ ਕੇ ਆਓ, ਉਧਰਲੀ ਖੁੱਡੇ 'ਚ ਤੜ ਕੇ ਕਬੂਤਰ ਇੱਧਰ ਹੀ ਤਾੜ ਦੇਣਾ ਮੈਂ। ਲੋ ਮਿੱਤਰੋ, ਕਬੂਤਰ ਦਿੰਨੇ ਆਪਾਂ ਬਿਠਾ।
ਹਾਂ, ਫਿਰਦੇ ਬਈ ਕਬੂਤਰ।
ਕਬੂਤਰ ਫਿਰਦੇ ਆਪਣੇ
ਉਧਰੋਂ ਆਉਂਦੇ ਆ, ਬਹੁਤ ਦੇਖਣੇ ਮੈਂ ਵੀਡੀਓ ਥੋੜਾ ਸ਼ਾਹ ਦਿੰਨੇ ਆ।
ਕਬੂਤਰ ਆਪਣੇ ਹੁੰਦੇ ਉਹ ਆ ਮਿੱਤਰੋ, ਇਹਨੂੰ ਦਿੰਨੇ ਆਪਾਂ ਬਿਠਾ। ਗੱਡੀ ਛੱਡ ਦੇ। ਲੋ ਮਿੱਤਰੋ, ਕਬੂਤਰ ਆ ਗਏ ਆਪਣੇ ਆ ਬੈਠਣੇ, ਬਸ ਛੱਡ ਗਏ ਪੱਲੇ। ਟਾਈਮ ਵੀ ਬਹੁਤ ਹੋ ਗਿਆ ਮੇਰੇ ਵੀਡੀਓ। ਓਏ
ਕੱਟ ਗਈ ਵਿੱਚੋਂ।
ਲੋ ਮਿੱਤਰੋ, ਕਬੂਤਰ ਆਪਣੇ ਬਹਿੰਦੇ ਬਹਿੰਦੇ ਪਤਾ ਨਹੀਂ ਕਿੱਧਰ ਨੂੰ ਗਏ। ਦੇਖਦੇ ਆ ਕਬੂਤਰ ਹੁੰਦੇ ਆਪਣੇ ਆ। ਦੇਖੋ ਮਿੱਤਰੋ, ਕਬੂਤਰ ਆ ਗਏ, ਬਹਿ ਗਿਆ। ਕਹਿੰਦੇ ਹਵਾ ਬਾਲੀ ਆ, ਬੈਠਣ ਨਹੀਂ ਦਿੰਦੀ।
ਸੌ ਨਹੀਂ ਪੈਂਦਾ ਹਵਾ।
ਉਹ ਆਉਂਦਾ ਕਬੂਤਰ, ਦੇਖੋ ਕਰੋ ਚੈੱਕ, ਕਬੂਤਰ ਛੱਡ ਗਿਆ ਬੱਲੇ, ਆ ਗਿਆ। ਲੋ ਮਿੱਤਰੋ, ਇੱਕ ਤਾਂ ਕਬੂਤਰ ਆ ਗਿਆ, ਕਹਿੰਦੇ ਹਵਾ ਲੈ ਗਈ, ਕਬੂਤਰ ਦਾ ਵਹਿ ਗਿਆ ਸੀ।
ਹਵਾ ਪੱਟ ਕੇ ਲੈ ਐਵੇਂ ਆਪਾਂ ਟੱਪ ਗਏ ਇੱਥੋਂ।
ਲੋ ਮਿੱਤਰੋ, ਕਬੂਤਰ ਗਏ ਉੱਚੇ ਹੋ, ਬੈਠ ਵੀ ਸਕਦੇ ਮੇਰੇ ਵੀਰੋ।
ਕਬੂਤਰ ਦਨੇ ਛਾਲ ਕੀ ਉਤਾਈ ਜਾਣ, ਦੇਖਦੇ ਛਾਲ ਕੇ।
ਦੇਖਦੇ ਮੇਰੇ ਵੀਰੋ, ਆ ਐਡਾ ਹਿੱਲਤੀ ਬੰਦਾ ਨਾ ਹਟਦਾ ਨਹੀਂ, ਇਹਨਾਂ ਨੂੰ ਪੁੱਛਾਂ ਮਰੋੜੀ ਜਾਊ।
ਉਹ ਪੂਛਾ ਨਹੀਂ, ਹਮ ਛਾਲ ਰਹੇ हैं।
ਆ ਛਾਲ ਨਾ। ਦੇਖੋ ਮਿੱਤਰੋ, ਕਬੂਤਰ ਹੁੰਦੇ ਆਪਣੇ ਆ। ਲਓ ਮਿੱਤਰੋ,
ਆਹੀਂ ਲੱਠੀ ਚੱਕੀ ਜਾਂਦੇ ਆ।
ਦੇਖੋ ਡੱਕੇ ਚੱਕੀ ਦਾ ਦਿਆਲ ਨੇ ਫੋਨ ਵਾਸਤੇ।
ਖੋਲੀ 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 ਖੋਲਾਂਗੇ।
ਨਹੀਂ, ਇਹ ਚ ਹੈ ਹੀ ਨਹੀਂ ਕਬੂਤਰੀ, ਨਹੀਂ ਜਾਲੀ ਚ।
ਉਹ ਤਾਂ
ਕਬੂਤਰ ਆਪਣੇ ਉਹ ਫਿਰਦੇ ਮੇਰੇ ਵੀਰੋ।
ਇਹ ਤਾਂ ਕੋਈ ਨਾਲ ਦਾ ਕਬੂਤਰ ਹੈ ਨਹੀਂ ਹੈਨਾ।
ਦੇਖੋ ਮਿੱਤਰੋ,
ਦੇਖੋ ਮਿੱਤਰੋ, ਜਾਂਦਾ ਨਾ।
ਜੜ ਜੜ ਜੜ।
ਮਿੱਤਰੋ ਆਪਾਂ ਪਾਈ ਨਵੀਂ ਰੀਲ ਆਪਣੇ ਚੈਨਲ ਤੇ, ਦਿਖਾਉਂਦੇ ਆ ਤੁਹਾਨੂੰ। ਦੇਖੋ ਮਿੱਤਰੋ, ਲੋ ਮਿੱਤਰੋ, ਸਾਰੇ ਜਣੇ ਦੇਖੋ ਆਪਣੀ ਨਵੀਂ ਰੀਲ। ਦੇਖੋ ਦੇਖੋ ਮਿੱਤਰੋ, ਪਾਤੀ ਆਪਾਂ ਨਵੀਂ ਰੀਲ। ਦੇਖੋ, ਟਾਈਮ ਹੋ ਗਿਆ 10:25 ਤੇ ਆਪਣੇ ਜਾਨਵਰ ਦਿਖਾਉਂਦੇ ਨੂੰ। ਆ ਆਉਂਦੇ ਆਪਣੇ ਜਾਨਵਰ। ਇੱਕ ਗਿਆ ਆਪਣਾ ਭੱਜ ਹਰਾਸਾ ਦਾ ਕਾਲਾ ਟੀਸਾ। ਜੇ ਕਿਸੇ ਪਿੰਡ ਆਇਆ ਹੋਵੇ ਤਾਂ ਬਈ ਜ਼ਰੂਰ ਦੱਸੋ।
ਖੱਟੀਆਂ ਅੱਖਾਂ ਦਾ ਕਾਲਾ ਚੀ।
ਦੇਖੋ ਮਿੱਤਰੋ,
ਭੈਣ ਭੈਣ ਚੋਦ ਤਾਂ ਉਹ ਮੂੰਹ ਤੇ ਚੜੀ ਆ ਉਹ ਗਾਲ ਕੁੜੇ, ਇਹ ਜਿਹਾ ਕੁਛ ਹੁੰਦਾ।
ਦੇਖੋ ਆਪਣਾ ਚੈਨਲ ਵਧੀਆ ਚੱਲ ਰਿਹਾ। ਦੇਖੋ, ਆਹ ਕਬੂਤਰੀ ਇੱਕ ਬਾਈ ਕੋਲੇ, ਆਹ ਕਬੂਤਰੀ ਫੜਾਈ ਆਪਾਂ ਮੁੰਡੇ ਨੂੰ। ਰੱਤੀ ਕਬੂਤਰੀ ਆ, ਖੱਟੀ ਅੱਖਾਂ ਦੀ। ਦੇਖੋ ਮਿੱਤਰੋ,
ਆਹ ਮੁੰਡੇ ਨੂੰ ਫੜਾਈ ਉੱਪਰ।
ਉਹ ਸਿੱਧੀ ਦਿਖਾ ਦੇ, ਉਹੀ ਕੱਪੜੇ ਪਾ ਲਾ।
ਦੇਖੋ ਮਿੱਤਰੋ,
ਕਿ ਮੈਂ ਹੋ
ਪਹਿਲਾਂ ਫੋਨ ਲਾ ਕੇ ਨਾ ਕਾਕਾ ਤੇਰਾ ਜ਼ਿੰਦਗੀ ਚ।
ਕਹਿੰਦਾ ਪਹਿਲਾਂ ਬਾਈਟ ਬਾਈਟ ਜੇ।
ਤੁਹਾਨੂੰ ਕਰਾਉਣਾ ਸ਼ੌਂਕ, ਦੇਖੋ। ਆਹ ਕਬੂਤਰੀ ਆਪਣੀ ਮਰ ਗਈ, ਲਾਲ ਬਗਲ ਦੀ ਸੀ, ਬਹੁਤ ਨੇ ਚੰਗੀ ਸੀ। ਦੇਖੋ ਮਿੱਤਰੋ।
ਆਹ ਕਬੂਤਰ ਨੂੰ ਦੇਖ ਕੇ ਬਈ ਸਾਡਾ ਦਿਲ ਭਰਿਆ ਆਉਂਦਾ ਹੈ।
ਬਹੁਤ ਉੱਡੀ ਕਬੂਤਰੀ, ਸੁੱਕੀ ਕਬੂਤਰੀ ਉਡਾਈ ਸੀ।
ਦੇਖੋ ਮਿੱਤਰੋ।
ਕਿ ਯਾਰ ਅਸਲ ਦੀ ਜਿੰਨੀ ਸਿਫਤ ਕੀਤੀ ਜਾਵੇ ਉਨੀ ਥੋੜੀ ਆ ਬਾਈ। ਇਹ ਜਿੰਨੀ ਵਾਰੀ ਵੀ
ਆਹ ਕਬੂਤਰ ਮੇਰੇ ਵੀਰ ਉੱਡਿਆ ਫਿਰਦਾ ਆ ਆਉਂਦਾ।
ਇੱਕ ਆ ਸੀਗਾ ਬਈ, ਇੱਕ ਕਬੂਤਰ ਉਹਨਾਂ ਚੋਂ ਆ ਸੀਗਾ।
ਬਾਜ਼ੀਆਂ ਤੇ ਬੰਦੇ ਹੁਣ ਵੀ।
ਲੋ ਮਿੱਤਰੋ, ਇਹ ਚੋਂ ਇੱਕ ਆਹ ਕਬੂਤਰੀ ਭੱਜੀ ਹੋਈ ਆ ਕਾਲੇ ਛੱਟਿਆਂ ਵਾਲੀ।
ਓਏ।
ਆ ਖੱਟੀਆਂ ਅੱਖਾਂ ਦੀ ਜਿਹੜੀ।
ਪਾਪੀ ਕੌਣ ਆ ਉਹ?
ਛੇੜਿਆ ਨਾ ਕਰ ਇਹਨੂੰ, ਛੱਡ ਦੇ ਇਹਨੂੰ।
ਆਹ ਕੀ ਕਰ ਰੱਖਿਆ ਓਏ?
ਕੋਈ ਨਹੀਂ।
ਮੈਂ ਕਿਤੇ ਮੈਂ ਫੜਿਆ ਵੀ ਨਹੀਂ ਇਹ।
ਕੋਈ ਨਹੀਂ ਫਿਰ।
ਭੈਣ ਦਾ ਸਾਲਾ ਪਾਪੀ ਦਾ।
ਆਹ ਕਬੂਤਰੀ ਆ ਮੇਰੇ ਵੀਰੋ, ਇੱਕ ਆਹ ਜੋੜੀ ਬੈਠੀ ਹੈ ਇਹਦੇ ਕੋਲੇ। ਆਹ ਕਬੂਤਰ ਦਾ ਪੱਠਾ ਸੀ, ਇਹ ਵੀ ਭੱਜ ਗਿਆ ਮੇਰੇ ਵੀਰੋ। ਇਹਦੇ ਡੰਡੇ ਪਾਏ ਸੀ। ਆਹ ਕਬੂਤਰ ਵੀ ਇਹਦੇ ਕੋਲੇ ਬੈਠਾ ਕਹਿੰਦੇ। ਲਓ ਮਿੱਤਰੋ, ਹੁਣ ਆਪਾਂ ਮਿਲਦੇ ਆਂ 2:30 ਵਜੇ। ਦੇਖਾਂਗੇ ਉਹਨੂੰ ਕਬੂਤਰ ਫਿਰਦੇ ਹੋਏ, ਤੁਹਾਨੂੰ ਦਿਖਾਵਾਂਗੇ। ਆਪਾਂ ਚੱਲਾਂਗੇ ਬਾਅਦ ਚੋਂ ਸੂਏ ਤੇ।
ਤੋਂ ਅਸੀਂ ਜਾ ਰਹੇ ਹਾਂ ਨਹਿਰ ਤੇ। ਨਹਿਰ ਤੇ ਜਾ ਕੇ ਕਰਦੇ ਹਾਂ ਵਲੌਗ ਦਾ ਸ਼ੁਰੂਆਤ। ਆ ਸੀ ਮੁੰਡਾ।
ਆ ਦੇਖੋ ਇਹ।
ਮੁੰਡਾ ਸੋਹਣਾ ਸੁਨੱਖਾ ਦੇਖੋ। ਚਲੋ ਚੱਲਦੇ ਹਾਂ ਨਹਿਰ ਤੇ, ਜਾ ਕੇ ਬਣਾਉਣੇ ਆ ਵੀਡੀਓ।
ਸੂਏ ਤੇ ਗਏ ਪਹੁੰਚ, ਕਹਿੰਦੇ ਹੁਣ ਕੱਪੜੇ ਲਾਹ ਕੇ ਕਹਿੰਦੇ ਮਾਰਨਗੇ ਛਾਲਾਂ, ਪਾਉਣਗੇ ਧੁੰਮ ਮੇਰੇ ਵੀਰੋ। ਆਪਾਂ ਵੀ ਮਾਰਦੇ ਆਂ ਛਾਲਾਂ। ਓਏ ਉੱਥੇ ਚੱਲਦੇ ਆਂ ਪੌੜੀਆਂ ਤੇ।
ਹਾਂ, ਪੌੜੀਆਂ ਤੇ ਸਹੀ ਆ।
ਪੌੜੀਆਂ ਤੇ ਚੱਲਦੇ ਆ ਮੇਰੇ ਵੀਰੋ।
ਪੌੜੀਆਂ ਤੇ ਹੁਣ ਮੈਂ ਕਰ ਲਾਂ ਪੈਂਟ ਦੀ ਬੰਦ ਜਿੱਪ।
ਫੁਕਰੇ ਤਾਂ ਹੈ ਜੱਟ, ਇੱਥੋਂ ਪਤਾ ਲੱਗਦਾ ਜੱਟ ਫੁਕਰਾ ਹੁੰਦਾ। ਦੇਖੀ, ਪੈਂਟ ਸ਼ਰਟ ਪਾ ਕੇ ਸੂਏ ਤੇ ਆਇਆ ਆ। ਸਾਡੇ ਵੀ ਲੋਅਰ ਟੀ ਸ਼ਰਟਾਂ ਪਈਆਂ ਬਈ, ਕੰਮਕਾਰ ਵਾਲੇ ਬੰਦੇ, ਇੱਥੋਂ ਪਤਾ ਲੱਗਦਾ ਲਿਬੜੇ ਹੋਏ ਆ। ਦੇਖੋ।
ਬਈ ਕੰਮ
ਆ ਇੱਥੋਂ ਪਤਾ ਲੱਗਦਾ ਵਿਹਲੜ ਜਨਤਾ ਦਾ, ਵਿਹਲੀ ਜਨਤਾ।
ਅੱਜ ਪੈਂਟ ਸ਼ਰਟ ਤਾਂ ਪਾਈ ਸੀ। ਹਾਂ। ਚੱਲ ਅੱਜ ਬਲੌਗ ਬਣਾਵਾਂਗੇ, ਅੱਜ ਸੋਹਣੇ ਬਣ ਜਾਈਏ ਮਾੜੇ ਮਾੜੇ।
ਹਾਂ, ਸੋਹਣੇ। ਖੇਤ 'ਚ ਕੰਮ ਕਰਦਾ ਹੋਵੇ ਨਾ ਮੁੰਡਾ, ਸੋਹਣਾ ਆਪ ਹੀ ਲੱਗਦਾ ਮੇਰੇ ਵੀਰਿਆ, ਕਿ ਨਹੀਂ?
ਮੈਂ ਇਹਦੇ ਨਾਲ ਵੱਧ ਕੰਮ ਕਰਦਾ ਮੇਰੇ ਵੀਰੋ।
ਦੇਖੋ ਮਿੱਤਰੋ।
ਇਹ ਗੱਲ ਤੁਸੀਂ ਆਪ
ਸਾਡੇ ਸੂਏ ਦੇ ਨਜ਼ਾਰੇ। ਕਹਿੰਦੇ ਅੱਜ ਪਾਣੀ ਹੈਗਾ ਘੱਟ ਮੇਰੇ ਵੀਰੋ।
ਆ ਜਾਓ ਮੇਰੇ ਵੀਰੋ, ਸਵਿਮਿੰਗ ਪੂਲ ਦੇ ਕੋਈ ਨਜ਼ਾਰੇ ਨਹੀਂ। ਇੱਥੇ ਆਓ, ਫ੍ਰੀ ਟ੍ਰੇਲ ਲਾਓ।
ਦੇਖੋ।
Free, free, free.
Free, free, free ਕਹਿੰਦਾ, ਫ੍ਰੀ, ਫ੍ਰੀ, ਫ੍ਰੀ।
ਸੂਆ ਫ੍ਰੀ, ਸੂਆ ਫ੍ਰੀ, ਸੂਆ ਫ੍ਰੀ। ਆਓ ਜਸ਼ਨੇ ਦਾ ਫ੍ਰੀ।
ਲਾ ਲਏ ਇਹਨਾਂ ਨੇ ਕੱਪੜੇ, ਲਾ ਲੀਆਂ ਲੋਅਰਾਂ ਸੜੀਆਂ ਆਈਆਂ 200-200 ਵਾਲੀਆਂ। ਹੁਣ ਮਾਰਦੇ ਆ ਛਾਲਾਂ।
ਮੇਰੀ ਪੈਂਟ ਸੀ 1250 ਦੀ ਮੇਰੇ ਵੀਰੋ।
1250 ਦੀ, ਪਤਾ ਹੈ, ਬੂਟ, ਸ਼ਰਟ, ਸਾਰਾ ਕੁਝ 1250 ਦਾ ਸੀਗਾ, ਸੇਲ ਤੋਂ ਲਿਆਂਦਾ ਸੀ। ਕਹਿੰਦੇ ਲੈ ਓਏ ਮੇਰਾ ਵੀਰ ਮਾਰਾ ਚਲਾ ਕੇ।
ਕੈਮਰੇ ਵੀਰੇ, ਇੱਧਰ ਚੈੱਕ ਕਰੋ।
ਦੇਖੋ ਮਾਰਦੇ ਪੁੱਠੀਆਂ ਛਾਲਾਂ।
ਸਵਾਦ ਹੀ ਆ ਗਿਆ ਮੇਰੇ ਵੀਰ। ਆ ਜਾਓ, ਆ ਜਾਓ। ਆ ਬੱਲੇ।
ਪਾਣੀ ਕਿੰਨਾ ਠੰਡਾ ਓਏ? ਭੋਰਾ ਨਹੀਂ ਗਾ, ਦੇਖੋ। ਲਓ ਮਿੱਤਰੋ, ਕਰੋ ਚੈੱਕ।
ਛਾਲਾਂ ਚੈੱਕ ਕਰੋ ਤੁਸੀਂ।
ਆਪਾਂ ਵੀ ਨਹਾਉਂਦੇ ਆ, ਮਾਰਦੇ ਆ ਛਾਲਾਂ, ਫੇਰ ਮਿਲਦੇ ਆ ਤੁਹਾਨੂੰ। ਮਿੱਤਰੋ, ਉਹਨਾਂ ਨੂੰ ਕੀ ਕਹਿੰਦੇ, ਮੇਰੇ ਵੀਰਾ ਬੈਠੇ। ਇੱਕ ਆ ਬੈਠਾ, ਇੱਕ ਆ ਇੱਕ ਆ ਬੈਠਾ।
ਪਟੋਲਾ।
ਇਹ ਯੇਰਾ ਯੇਰਾ। ਲੋ ਮਿੱਤਰੋ, ਆਪਾਂ ਚੱਲਦੇ ਆ, ਮੁੰਡੇ ਨਹਾਈ ਜਾਂਦੇ ਆ ਹੋਰ ਸੂਏ ਤੇ। ਕਰੋ ਚੈੱਕ। ਦੇਖੋ ਮਿੱਤਰੋ, ਬੈਲੀ ਆ ਕਹਿੰਦੇ ਇਹ। ਜਾਣਦੇ ਹੀ ਹੋਵੋਗੇ ਤੁਸੀਂ, ਇੰਸਟਾ ਤੇ ਆਦੀ Gadrana ਭਰ ਲਿਓ। ਮਿੱਤਰੋ, ਕਬੂਤਰ ਲਏ ਸੀ ਆਪਾਂ ਬਿਠਾ। ਕਬੂਤਰ ਬਹਿ ਗਏ ਸੀਗੇ 2 ਵੱਜ ਕੇ 40 ਮਿੰਟਾਂ ਤੇ। ਕਬੂਤਰ ਮੇਰੇ ਵੀਰਿਓ, ਇੱਕ ਤਾਂ ਬੈਠਾ ਤੇ ਦੋ ਉਧਰਲੇ ਖੁੱਡੇ 'ਚ ਬੈਠੇ ਆ। ਕਰਾਉਣੇ ਸ਼ੌਂਕ, ਅੱਜ ਲੈ ਕੇ ਆਉਣੇ ਨਵੀਂ ਟਾਂਗੀ ਤੇ ਨਵੀਂ ਛਤਰੀ। ਕਰੋ ਮੇਰੇ ਵੀਰੋ ਚੈੱਕ, ਨਵੀਂ ਛਤਰੀ ਦੀ ਤਹਿ ਦੂਜੀ ਲੱਗੀ ਹੋਈ ਹੈ, ਪੁਰਾਣੀ ਆਪਣੀ ਸੁੱਚੇ ਘਰ ਲੈਂਦੀ ਆ ਆਪਣਾ ਟਾਂਗਾ। ਲੋ ਮਿੱਤਰੋ, ਹੁਣ ਆਪਾਂ ਛਤਰੀ ਦਾ ਟਾਂਗਾ ਖੋਲਦੇ ਆਂ, ਕਰਦੇ ਆਂ ਚੈੱਕ। ਕੈਂਚੀ ਕਿੱਥੇ ਆ ਓਏ? ਸੂਈ ਤੇ ਧਾਗਾ ਲਿਓ, ਇਹਨੂੰ ਪੱਕੀ ਕਰ ਦੇਣਾ ਇਹ ਤੇ। ਮਿੱਤਰੋ, ਫੇੜ ਆਪਾਂ ਇੱਕ ਖੋਲ ਲਈ, ਇੱਕ ਖੋਲਦੇ ਆਂ, ਕਰਦੇ ਆਂ ਚੈੱਕ, ਕਰਦੇ ਆਂ ਓਕੇ ਦੀ ਗੱਲਬਾਤ। ਆ ਛਤਰੀ ਆਪਣੀ ਬਹੁਤ ਖਰਾਬ ਹੋ ਰਹੀ ਸੀ, ਇਹ ਵੀ ਬਸ ਜਵਾਕਾਂ ਨੇ ਚੱਕ ਕੇ ਲਿਆਂਦੀ ਸੀਗੀ। ਹੁਣ ਆਪਾਂ ਆਪਦੀ ਲੈ ਕੇ ਆਉਣੀ ਆ, ਨਵੀਆਂ ਲੈ ਕੇ ਆਉਣੀਆਂ ਛਤਰੀਆਂ, ਛਤਰੀਆਂ ਤੇ ਛਤਰੀਆਂ ਮੇਰੇ ਵੀਰਿਓ। ਆ ਫਿਰਦਾ ਗੁਰਨੂਰ। ਦੇਖੋ ਮਿੱਤਰੋ, ਖੁੱਡੇ ਖੁੱਡੇ ਹੋਈ ਵੀ ਐ। ਦੂਜੀ ਛਤਰੀ ਚੱਕ ਕੇ ਲਈ। ਲਓ ਮਿੱਤਰੋ, ਫੇੜਾਂ ਲਈਆਂ ਆਪਾਂ ਖੋਲ। ਇਹ ਇੱਕ ਹੀ ਹੈ ਲੰਮੀ ਤੈ, ਉਹ ਤਹਿ ਪਾੜੇਗਾ, ਤਹਿ ਤਾਂ ਹੀ ਲਾਉਣੀ ਆਪਾਂ। ਗੰਢ ਖੋਲ। ਇਹ ਤੇ ਮਿੱਤਰੋ ਲੀਲੀ ਲੱਗੀ ਹੋਈ ਸੀ, ਲੀਲੀ ਆਪਾਂ ਇਹ ਤੇ ਪੱਕੀ ਕਰ ਦਾਂਗੇ। ਲਓ ਮਿੱਤਰੋ, ਆਪਾਂ ਖੋਲਦੇ ਆਂ ਤਹਿ।
ਤੇ ਪੱਕੀ ਕਰਾਂ।
ਲੋ ਮਿੱਤਰੋ, ਤਹਿ ਦਿੱਤੀ ਆਪਾਂ ਲਾਹ ਇਹ ਤੋਂ। ਪੋਰ ਖੋਲਦੇ ਆਂ ਹੁਣ, ਪੋਰ ਵੀ ਖੋਲ ਦਿੰਨੇ ਆ ਮੇਰੇ ਵੀਰਿਓ। ਪੋਰ ਖੋਲ ਕੇ ਤੇ ਪੱਕਾ ਹੀ ਕਰ ਦਾਂਗੇ ਦੂਜਾ ਸਿਰਾ, ਪੋਰ ਹੀ ਲਾਵਾਂਗੇ ਪੂਰਾ।
ਲੈਣ ਗਿਆ ਸੀਗਾ ਸੂਈ ਤੇ ਧਾਗਾ, ਕਰਦੇ ਲੋਟ। ਲੋ ਮਿੱਤਰੋ, ਸੂਈ ਧਾਗਾ ਲਿਆਏ ਆ। ਫੜੀ ਫੋਨ ਇਹਨੇ ਆ, ਪੋਰ ਖੋਲਦਾ ਨੇ।
ਦੇਖੋ ਮਿੱਤਰੋ, ਮੁੰਡਾ ਖੋਲ ਰਿਹਾ ਪੋਰ।
ਪੂਰਾ ਜ਼ੋਰ ਲੱਗਿਆ ਹੋਇਆ ਕਹਿੰਦੇ। ਬਾਅਦ ਚੋਂ ਕਰਦੇ ਆ ਲੋਟ।
ਇਹਨੂੰ ਵੀ ਕਰਦੇ ਆ ਲੋਟ।
ਲੋਹੇ ਦੀ ਬਣਵਾ ਕੇ ਲਿਆਵਾਂਗੇ।
ਇਹ ਜਿਹੇ ਕਿੱਥੋਂ ਲੋਟ ਆਉਂਦੀ ਹੈ?
ਆ ਤੈ ਚੱਕ ਦੂਜੀ ਗੁਰਨੂਰ।
ਛਤਰੀ ਚੱਕਦੇ।
ਆ ਫੇੜ ਹੈਗੀ ਹੈ ਕੰਮ ਦੀ ਵੇ।
ਹੈਗੀ ਹੈ।
ਵਧੀਆ ਹੀ ਹੈ, ਸਿਰਾ ਹੀ ਹੈ।
ਧਾਗਾ ਜਿਹਾ ਬਣਾਇਆ ਨਾਲ ਹੀ ਇਹਦਾ। ਚੁੰਨੀ ਲਾ ਰੱਖੀ ਹੈ।
ਚੁੰਨੀ ਕੋਈ ਨਹੀਂ।
ਚੁੰਨੀ ਆ।
ਨਹੀਂ ਯਾਰ, ਇਹ ਫਿੱਕ ਕੇ ਹੋ ਗਈ, ਤੈਅ ਲਿਆਂਦੀ ਸੀ ਅਸੀਂ।
ਸਹੀ।
ਆਪਣੇ ਲਈ ਫਿੱਕ ਕੇ ਹੀ ਹੋ ਗਈ। ਰੋਕ ਦੇ।
ਹਲੋ, ਆ ਲਾ ਰਹੇ ਆ ਤੈਅ। ਚਲੋ ਦੇਖਦੇ ਆ ਲਾ ਕੇ, ਸੈੱਟ ਲੱਗਦੀ ਆ ਸੋਹਣੀ। ਚੈੱਕ ਕਰੋ ਤੁਸੀਂ ਇੱਕ ਵਾਰ ਬਸ। ਮੁੰਡਾ ਤੈਅ ਲਾ ਰਿਹਾ, ਕਹਿੰਦਾ ਸ਼ਰਮਾਉਂਦਾ ਥੋੜਾ ਜਿਹਾ, ਸ਼ਰਮ ਆਉਂਦੀ ਕਹਿੰਦਾ, ਵੀਡੀਓ ਨਹੀਂ ਪਾਉਂਦਾ, ਮੂੰਹ ਨਹੀਂ ਦਿਖਾਉਂਦਾ। ਚਲੋ ਦੇਖਦੇ ਆ ਜੋ ਲਾ ਲਈ।
ਲਓ ਮਿੱਤਰੋ, ਕਹਿੰਦੇ ਛਤਰੀ ਕਰਤੀ ਆਪਾਂ ਓਕੇ ਦੀ ਰਿਪੋਰਟ ਚ। ਦੇਖੋ, ਫੇੜਾਂ ਵੀ ਲਾਤੀ, ਇੱਕ ਵੱਡੀ ਲਾਤੀ ਆਪਾਂ ਛੱਲ ਨੂੰ ਲਾ ਕੇ ਦਿਖਾਉਣਾ ਨੂੰ।